ਅੱਗੇ ਹੁਣ ਚਮਕੌਰ ਗੜ੍ਹੀ 'ਚ ਪਾਤਸ਼ਾਹ ਦਾ ਉਤਾਰਾ ਹੋ ਗਿਆ, ਪੜਾਅ ਹੋ ਗਿਆ, ਤੇ ਆਓ ਕੁਝ ਕੁ ਮੰਗਲ ਚਮਕੌਰ ਗੜ੍ਹੀ ਦਾ ਵੀ ਕਰੀਏ। जिस दम हुए चमकौर में सिंघों के उतारे, झुल्लाए हुए शेर थे सब गैज के मारे। आंखों से निकलते थे दलेरों के शरारे, सतगुर के सिवा और गजबनाक थे सारे। जिस दम हुए चमकौर में सिंघों के उतारे। ਜੋਗੀ ਜੀ ਲਿਖਦੇ ਆ, ਕਹਿੰਦੇ ਜਿਹੜੇ ਵੇਲੇ ਸਿੰਘਾਂ ਦਾ ਉਤਾਰਾ, ਭਾਵ ਕਲਗੀਧਰ ਸਿੰਘ ਸਾਹਿਬ ਜੀ ਇਸ ਚਮਕੌਰ ਗੜ੍ਹੀ ਦੇ ਵਿੱਚ ਪਹੁੰਚੇ, ਦਮਦਮਾ ਸਾਹਿਬ ਵਾਲੀ ਜਗ੍ਹਾ ਤੇ ਆ ਕੇ ਉਤਰੇ, झुल्लाए हुए शेर थे सब ਗੈਜ ਕੇ ਮਾਰੇ। ਜਿਹੜੇ ਬੱਬਰ ਸ਼ੇਰ ਸੀ ਨਾ ਕਲਗੀਧਰ ਦੇ, ਸਿੰਘ ਸਾਹਿਬ ਦੇ ਬਲਵਾਨ ਸੂਰਮੇ, ਕਹਿੰਦੇ ਗੈਜ ਬਸ ਮਾਨੋ ਸ਼ੋਲੇ ਹੀ ਭੜਕਦੇ ਸੀ ਉਹਨਾਂ ਦੀਆਂ ਅੱਖਾਂ 'ਚ, ਤੇ ਅੰਦਰੋਂ ਵੀ ਮਾਨੋ ਅੱਗ ਹੀ ਉਗਲਦੇ ਸੀ। ਐਸੇ ਵੀਰ ਰਸ ਨਾਲ ਭਿੱਜੇ ਹੋਏ। आंखों से निकलते थे दलेरों के शरारे। ਅੱਖ ਨਹੀਂ ਮਿਲਦੀ ਸੀ ਉਹਨਾਂ ਨਾਲ ਕਿਸੇ ਦੀ। ਕਹਿੰਦੇ ਮਾਨੋ ਅੱਖਾਂ ਦੇ ਵਿੱਚੋਂ ਅੱਗ ਦੇ ਅੰਗਿਆਰ ਝੜਦੇ ਸੀ ਉਹਨਾਂ 40 ਮੁਕਤਿਆਂ ਦੇ। सतगुर के सिवा और गजबनाक थे सारे। ਇੱਕ ਸੱਚੇ ਪਾਤਸ਼ਾਹ ਹੀ ਸ਼ਾਂਤ ਨੇ, ਸੱਚੇ ਪਾਤਸ਼ਾਹ ਹੀ ਸਹਿਜ ਵਿੱਚ ਨੇ, ਟਿਕਾਓ ਵਿੱਚ ਨੇ, ਤੇ ਬਾਕੀ ਫੌਜ ਤੇ ਬਸ ਜੰਗ ਜੰਗ ਹੀ ਕਰ ਰਹੀ ਸੀ ਵੀ ਕਦੋਂ ਮੁਗਲਾਂ ਨਾਲ ਭੇੜ ਪਵੇ ਤੇ ਅਸੀਂ ਮੈਦਾਨੇ ਜੰਗ 'ਚ ਇਹਨਾਂ ਦੀ ਸਫਾਈ ਕਰੀਏ। गुस्से से नजर जाती थी अफवाज उदू पर, तेगे से निगाह पड़ती थी दुश्मन के गुलू पर। ਕਹਿੰਦੇ ਸਿੰਘਾਂ ਦੀ ਗੁੱਸੇ 'ਚ ਨਾ ਨਜ਼ਰ, ਅਫਵਾਜ ਉਦੂ ਪਰ, ਫੌਜ ਦਾ ਬਹੁਵਚਨ ਹੈ ਅਫਵਾਜ, ਬਹੁਤੀ ਫੌਜ, ਉਦੂ ਦੁਸ਼ਮਣ ਨੂੰ ਕਹਿੰਦੇ, ਦੁਸ਼ਮਣ ਦੀ ਫੌਜ। ਕਹਿੰਦੇ ਕਦੇ ਨਿਗਾਹ ਆਪਣੀ ਤਲਵਾਰ ਦੀ ਧਾਰ ਤੇ ਮਾਰਦੇ ਨੇ, ਕਦੇ ਨਿਗਾਹ ਉਹ ਆਉਣ ਵਾਲੇ ਦੁਸ਼ਮਣ ਦੀ ਗਰਦਨ ਤੇ ਮਾਰਦੇ ਨੇ ਕਿ ਕਿਵੇਂ ਉਡਾਉਣੀ ਹੈ। जब दूर से दरिया के किनारे नजर आए, डूबे हुए सरसा में प्यारे नजर आए। ये देख के बिगड़े हुए सारे नजर आए, बिफरे हुए सतगुर के दुलारे नजर आए। ਆਹ ਜਿਹੜਾ ਸਤਲੁਜ ਦਰਿਆ ਨਾ, ਆਹ ਨਹਿਰ ਤਾਂ ਅੰਗਰੇਜ਼ਾਂ ਨੇ ਬਣਾਈ ਆ ਬਾਅਦ 'ਚ, ਪਹਿਲਾਂ ਦਰਿਆ ਵਗਦਾ ਸੀ ਸਤਲੁਜ। ਦੂਰ ਤੋਂ ਜਦੋਂ ਦਰਿਆ ਦੇ ਸਤਲੁਜ ਦੇ ਸਰਸਾ ਦੇ ਕਿਨਾਰੇ ਸਿੰਘਾਂ ਨੂੰ ਨਜ਼ਰ ਆਏ ਨਾ, जब दूर से दरिया के किनारे नजर आए, डूबे हुए सरसा में प्यारे नजर आए। ਜਿਹੜੇ ਪਾਰ ਲੰਘ ਗਏ, ਫਿਰ ਉਹ ਪਿਛਲਿਆਂ ਬਾਰੇ ਸੋਚਦੇ ਆ ਵੀ ਉਹ ਕਿਉਂ ਨਹੀਂ ਆਏ, ਕਿੱਥੇ ਰਹਿ ਗਏ।
ਡੁੱਬੇ ਹੋਏ ਸਰਸਾ 'ਚ ਨਜ਼ਰ ਆ ਰਹੇ ਨੇ ਤੇ ਕੁਝ ਕੁ ਤਰੇ ਵੀ ਜਾਂਦੇ ਹੋਣਗੇ। ਜਿਹ ਦੇਖ ਕੇ ਵਿਗੜੇ ਹੁਏ ਸਾਰੇ ਨਜ਼ਰ ਆਏ। ਸਾਹਿਬ ਨਜ਼ਰ ਮਾਰ ਰਹੇ ਆ ਸਿੰਘਾਂ ਤੇ, ਫੌਜ ਤੇ, ਤੇ ਉਹ ਚੀਜ਼ ਨੂੰ ਦੇਖ ਕੇ ਨਾ ਸਿੰਘਾਂ ਦੇ ਅੰਦਰ ਹੁਣ ਜਵਾਲਾਮੁਖੀ ਫਟ ਰਿਹਾ ਵੀ ਉਹ ਸਾਡਾ ਪਰਿਵਾਰ ਵਿਛੋੜਤਾ, ਸਾਡੇ ਸਿੰਘਾਂ ਦਾ ਨੁਕਸਾਨ ਕਰਤਾ। ਬਸ ਹੁਣ ਵੀਰ ਰਸ ਦੇ ਨਾਲ ਭਿੱਜੇ ਹੋਏ ਸੂਰਮੇ ਨਜ਼ਰ ਮਾਰ ਰਹੇ ਨੇ। ਬਿਫਰੇ ਹੁਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ। ਤੇ ਜਿਹੜੇ ਵਿਛੜ ਗਏ ਸੀ, ਉਹਨਾਂ ਦੀ ਵੀ ਹੁਣ ਯਾਦ ਆਈ ਹੈ, ਪਤਾ ਨਹੀਂ ਕਿੱਥੇ ਹੋਣਗੇ, ਕਿਵੇਂ ਹੋਣਗੇ। कहते थे इजाजत ही नहीं है हमें रन की, मिट्टी तक उड़ा सकते हैं दुश्मन के चमन की। ਬਾਬਾ ਅਜੀਤ ਸਿੰਘ ਕਹਿੰਦਾ ਨਾ, ਪਾਤਸ਼ਾਹ ਨੇ ਮੈਨੂੰ ਲੜਨ ਦੀ ਆਗਿਆ ਨਹੀਂ ਦਿੱਤੀ ਉਹ ਸ਼ਾਹੀ ਟਿੱਬੀ ਤੇ, ਤੇ ਨਹੀਂ ਤਾਂ ਸਰਸਾ ਤੱਕ ਪਹੁੰਚਣ ਨਹੀਂ ਦਿੰਦਾ ਸੀ ਕਿਸੇ ਨੂੰ। कहते थे इजाजत नहीं है हमें रन की। ਕਹਿ ਰਹੇ ਸੀ ਸਿੰਘਾਂ ਨੂੰ, ਕਹਿੰਦੇ ਮਹਾਰਾਜ ਨੇ ਮੈਨੂੰ ਲੜਨ ਨਹੀਂ ਦਿੱਤਾ ਇੱਥੇ, ਮੈਂ ਉਦੇ ਸਿੰਘ ਦੇ ਨਾਲ ਖੜ ਕੇ ਸ਼ਾਹੀ ਟਿੱਬੀ ਤੇ ਹੀ ਰੋਕਣਾ ਸੀ ਦਲ, ਪਰ ਮੈਨੂੰ ਇਜਾਜ਼ਤ ਨਹੀਂ ਮਿਲੀ ਬਾਦਸ਼ਾਹ ਤੋਂ। नहीं ते मिट्टी तक उड़ा सकते हैं दुश्मन के चमन की। ਕਹਿੰਦੇ ਦੁਸ਼ਮਣਾਂ ਦੇ ਬਗੀਚੇ ਦੀ ਨਾ ਮਿੱਟੀ ਤੱਕ ਉਡਾ ਸਕਦੇ ਆ, ਪਰ ਸਾਨੂੰ ਆਗਿਆ ਨਹੀਂ ਦੇ ਰਹੇ ਬਾਦਸ਼ਾਹ। तूफान जद दरिया को अब पार करेंगे, ठोकर से हर एक मौज को हमवार करेंगे। बदअहद सितमगारों से पैकार करेंगे, हम दोनों ही 10 लाख को फिलनार करेंगे। ਜੁਝਾਰ ਸਿੰਘ ਤੇ ਅਜੀਤ ਸਿੰਘ ਇੱਕ ਦੂਜੇ ਨੂੰ ਇਹ ਬਚਨ ਕਹਿ ਰਹੇ ਨੇ। ਕਹਿੰਦੇ ਜਦੋਂ ਹੜ੍ਹ ਆਇਆ ਹੋਇਆ ਸੀ ਨਾ ਸਰਸਾ 'ਚ, ਜਦੋਂ ਪਾਰ ਨਿਕਲ ਗਏ, ਕਹਿੰਦੇ ਚਲੋ ਉਹ ਵੀ ਪਾਰ ਆ ਜਾਣਗੇ, ਆਪਣਾ ਪਿੱਛਾ ਕਰਕੇ ਪਹੁੰਚ ਜਾਣਗੇ। ठोकर से हर एक मौज को हमवार करेंगे। ਕਹਿੰਦੇ ਸਾਡੇ ਰਾਹ 'ਚ ਆਉਣ ਵਾਲੀ ਹਰ ਇੱਕ ਠੋਕਰ ਨੂੰ ਅਸੀਂ ਠੋਕਰ ਦੇ ਨਾਲ ਹੀ ਪਾਸੇ ਕਰਾਂਗੇ। हमवार करेंगे, ਅਸੀਂ ਬਰਾਬਰ ਸਮਤਲ। ਇਹ ਆਸਾ ਦੀ ਵਾਰ ਵੀ ਕਹਿੰਦੀ ਆ, ਕਹਿੰਦੇ ਜਿਹਾ ਵੇਖੈ ਤੇਹਾ ਵੇਖ। ਤੁਸੀਂ ਕਿਸੇ ਦਾ ਸਤਿਕਾਰ ਕਰੀ ਜਾਓ ਤੇ ਉਹ ਬੇਇੱਜ਼ਤੀ ਕਰਨ ਨੂੰ ਫਿਰਦਾ ਹੋਵੇ, ਫੇਰ ਨਹੀਂ ਬਖਸ਼ੀਦਾ, ਫੇਰ ਹਿਸਾਬ ਕਿਤਾਬ ਨਿਬੇੜ ਦੇਈਦਾ ਹੁੰਦਾ। ਇਸ ਕਰਕੇ ਸਿੰਘ ਵੀ ਕਹਿੰਦੇ, ਜਿਹੜੀ ਠੋਕਰ ਸਾਡੇ ਰਸਤੇ 'ਚ ਆਏਗੀ, ਅਸੀਂ ਠੋਕਰ ਨਾਲ ਹੀ ਪਾਸੇ ਕਰਾਂਗੇ। बदअहद सितमगारों से पैकार करेंगे। ਬਦਅਹਿਦ ਉਹ ਜਿਹੜੇ ਬਚਨ ਕਰਕੇ ਮੁੱਕਰ ਜਾਂਦੇ ਨੇ।
ਉਹਨਾਂ ਨੂੰ ਬਦ ਅਹਿਦ ਕਹਿੰਦੇ। ਸਿਤਮਗਾਰੋਂ, ਜਿਹੜੇ ਜ਼ਾਲਮ ਨੇ, ਪਾਪੀ ਨੇ, ਸੇ ਪੈਕਾਰ ਕਰੇਂਗੇ, ਕਹਿੰਦੇ ਅਸੀਂ ਮੈਦਾਨੇ ਜੰਗ 'ਚ ਹੀ ਟੱਕਰਾਂਗੇ ਇਹਨਾਂ ਨੂੰ। ਹਮ ਦੋਨੋਂ ਹੀ 10 ਲੱਖ ਕੋ ਫਿਲਨਾਰ ਕਰੇਂਗੇ। ਅਜੀਤ ਸਿੰਘ ਤੇ ਜੁਝਾਰ ਸਿੰਘ ਕਹਿੰਦੇ, ਭਰਾ ਕੋਈ ਗੱਲ ਨਹੀਂ, ਬਾਦਸ਼ਾਹ ਕਿਰਪਾ ਕਰਨ, ਆਪਾਂ ਦੋਨੋਂ ਹੀ 10 ਲੱਖ ਨੂੰ ਟੱਕਰਾਂਗੇ, ਤਹਿਸ ਨਹਿਸ ਕਰ ਦਿਆਂਗੇ। ਦਾਦੀ ਹੈ ਕਿਧਰ, ਮਾਏ ਕਿਧਰ, ਭਾਈ ਕਹਾਂ ਹੈ, ਆਂਖੋਂ ਸੇ ਕਈ ਖਾਲਸੇ ਪਿਆਰੇ ਵੀ ਨਿਹਾਂ ਹੈ। ਨਾ ਦਾਦੀ ਦਿਸਦੀ ਆ, ਨਾ ਮਾਤਾਵਾਂ ਦਿਸਦੀਆਂ, ਨਾ ਭਾਈ ਦਿਸਦੇ ਆ। ਜਾਨਾਂ ਤੋਂ ਪਿਆਰੇ ਸਿੰਘ ਜਿਹੜੇ ਛਾਵਾਂ ਬਣ ਕੇ ਖੜੇ ਰਹਿੰਦੇ ਸੀ। ਜੁਝਾਰ ਸਿੰਘ ਕਹਿੰਦਾ, ਅਜੀਤ ਸਿਆਂ ਮੈਨੂੰ ਨਜ਼ਰ ਨਹੀਂ ਆਏ, ਟੱਪਿਆ ਨਹੀਂ ਕੋਈ ਸਰਸਾ ਚੋਂ। ਆਂਖੋਂ ਸੇ ਕਈ ਖਾਲਸੇ, ਉਹ ਕਈ ਖਾਲਸੇ ਵੀ ਨਜ਼ਰ ਨਹੀਂ ਆਉਂਦੇ ਮੈਨੂੰ। ਉਹ ਉਦੇ ਸਿੰਘ ਨਹੀਂ ਆਇਆ ਸ਼ਾਹੀ ਟਿੱਬੀ ਤੋਂ, ਬੜੇ ਬੜੇ ਸੂਰਮੇ, ਮੈਨੂੰ ਕੋਈ ਪਾਰ ਆਇਆ ਨਹੀਂ ਦਿਸਿਆ। ਆਂਖੋਂ ਸੇ ਕਈ ਖਾਲਸੇ ਪਿਆਰੇ ਵੀ ਨਿਹਾਂ ਹੈ। ਅਜੀਤ ਸਿੰਘ ਨੂੰ ਜੁਝਾਰ ਸਿੰਘ ਕਹਿ ਰਿਹਾ, ਕਈ ਪਿਆਰੇ ਮੈਨੂੰ ਨਜ਼ਰ ਨਹੀਂ ਆ ਰਹੇ, ਲੱਗਦਾ ਉਹ ਜੰਗ ਦੀ ਭੇਟ ਚੜ੍ਹ ਗਏ। ਧੋਖਾ ਦਿਆ ਹਰ ਸਿੰਘ ਕੋ ਪੈਮਾ ਸ਼ਿਕਨੋਂ ਨੇ, ਬੇਮਿਹਰੋਂ ਨੇ, ਬੇਧਰਮੋਂ ਨੇ, ਈਮਾਂ ਸ਼ਿਕਨੋਂ ਨੇ। ਫਿਰ ਗੁੱਸਾ ਫੇਰ ਚੜ੍ਹ ਗਿਆ, ਕਹਿੰਦਾ ਉਹ ਧੋਖਾ ਦਿੱਤਾ ਇਹਨਾਂ ਬੇਈਮਾਨਾਂ ਨੇ, ਪੈਮਾ ਸ਼ਿਕਨੋਂ ਨੇ, ਤੇ ਜਿਹੜੇ ਵਾਅਦਾ ਕਰਕੇ ਤੋੜਨ ਵਾਲੇ ਨੇ, ਧੋਖੇਬਾਜ਼ ਹੈ। ਬੇਮਿਹਰੋਂ ਨੇ, ਇਹ ਕਿਸੇ ਦੀ ਦਿਲ ਦੀ ਦਰਦਨਾਕ ਕਹਾਣੀ ਨੂੰ ਸਮਝਣ ਵਾਲੇ ਨਹੀਂ ਆ। ਬੇਧਰਮੋਂ ਨੇ, ਸੌਹਾਂ ਖਾ ਕੇ ਮੁੱਕਰ ਗਏ, ਧਰਮੀ ਵੀ ਨਹੀਂ ਆ। ਈਮਾ ਸ਼ਿਕਨੋਂ ਨੇ, ਤੇ ਈਮਾ ਸ਼ਿਕਨੋਂ ਹੁੰਦੇ ਆ ਜਿਹੜਾ ਆਪਣੇ ਧਰਮ ਦੀ, ਇਮਾਨ ਦੀ ਪਰਵਾਹ ਹੀ ਨਾ ਕਰੇ, ਵੀ ਇਹ ਗੱਲ ਆਪਣੇ ਨਹੀਂ ਕਰਨ ਵਾਲੀ, ਸੋਚੇ ਹੀ ਨਾ।